ਸੋਰਠ ਮਹੱਲਾ ਤੀਜਾ ਚੌਤੁਕੇ। ਸੱਚੀ ਭਗਤ ਸਤਿਗੁਰ ਤੇ ਹੋਵੈ।
ਇਹ ਭਾਈ ਸੱਚੀ ਪਰਮੇਸ਼ਰ ਦੀ ਭਗਤੀ ਸਤਿਗੁਰਾਂ ਦੀ ਸੰਗਤ ਕਰਕੇ ਪ੍ਰਾਪਤ ਹੁੰਦੀ ਹੈ।
ਸੱਚੀ ਹਿਰਦੈ ਬਾਣੀ।
ਮਹਾਰਾਜ ਭਗਤੀ ਗੁਰੂ ਸਾਹਿਬ ਦੁਆਰਾ ਕਿਵੇਂ ਹੁੰਦੀ? ਕਹਿੰਦੇ ਸੱਚੀ ਹਿਰਦੇ ਦੀ ਗੁਰਾਂ ਦੀ ਬਾਣੀ ਜਦੋਂ ਵਸ ਜਾਵੇ, ਇਹ ਸੱਚੀ ਬਾਣੀ ਹੈ ਮਹਾਰਾਜ ਸਾਹਿਬ ਦੀ, ਉਹਨਾਂ ਦੇ ਤਾਈਂ ਸੱਚੀ ਭਗਤੀ ਦੀ ਬਣਾਵਟ ਪ੍ਰਾਪਤ ਹੋ ਜਾਂਦੀ ਹੈ। ਸਰਵਣ Simran Kirtan ਆਦਿਕ।
ਸਤਿਗੁਰ ਸੇਵੇ ਸਦਾ ਸੁਖ ਪਾਏ।
ਜਿਹੜੇ ਸਤਿਗੁਰਾਂ ਦੀ ਸੇਵਾ ਕਰਦੇ ਸਦਾ ਰਹਿਣ ਵਾਲਾ ਸੁਖ ਆਤਮ ਆਨੰਦ ਪਾ ਲੈਂਦੇ ਹੈ।
ਹਉਮੈ ਸ਼ਬਦ ਸਮਾਣੀ।
ਜਿਹੜੀ ਦੇਹ ਦੀ ਹੰਗਤਾ ਹੈ ਗੁਰਾਂ ਦੇ ਸ਼ਬਦ ਦੁਆਰਾ ਸਮਾ ਜਾਂਦੀ, ਲੈ ਹੋ ਜਾਂਦੀ, ਮਿਟ ਜਾਂਦੀ ਹੈ।
ਬਿਨ ਗੁਰ ਸਾਚੇ ਭਗਤ ਨਾ ਹੋਵੀ।
ਸਤਿਗੁਰੂ ਸਾਹਿਬ ਸੱਚਿਆਂ ਤੋਂ ਬਿਨਾਂ ਭਗਤੀ ਨਹੀਂ ਕਿਸੇ ਦੇ ਪਾਸੋਂ ਹੋ ਸਕਦੀ।
ਹੋਰ ਭੂਲੀ ਫਿਰੈ ਇਆਣੀ।
ਹੋਰ ਇਹ ਆਣੀ ਅਗਿਆਤ ਸ੍ਰਿਸ਼ਟੀ ਜਿਹੜੀ ਅਗਿਆਨਣ ਉਹ ਭੁੱਲੀ ਫਿਰਦੀ ਹੈ।
ਮਨਮੁਖ ਫਿਰੈ ਸਦਾ ਦੁਖ ਪਾਵੈ।
ਜਿਨ੍ਹਾਂ ਨੇ ਆਪਣੇ ਮਨ ਨੂੰ ਮੁਖੀ ਕੀਤਾ ਹੋਇਆ ਸਦਾ ਫਿਰਦੇ ਜੂਨਾਂ 'ਚ, ਜੰਮਣ ਮਰਨ ਦਾ ਦੁੱਖ ਹੀ ਪਾਉਂਦੇ ਐ।
ਡੂਬ ਮੋਏ ਬਿਨ ਪਾਣੀ।
ਬਿਨਾਂ ਪਾਣੀ ਦੇ ਡੁੱਬ ਕੇ ਮਰ ਜਾਂਦੇ ਆ, ਭਾਵੇਂ ਘਰ ਕੋਈ ਪੁੱਤ ਨਹੀਂ, ਧੀ ਨਹੀਂ, ਅਣਹੋਣੇ ਟੱਬਰਾਂ ਨੂੰ ਪਾਲਦੇ ਪਾਲਦੇ ਮਰ ਜਾਂਦੇ ਆ। ਇਸ ਪ੍ਰਕਾਰ ਦੀ ਹਾਲਤ ਹੁੰਦੀ ਹੈ ਉਹਨਾਂ ਦੀ। ਜਿਵੇਂ ਜੁਲਾਹੇ ਸਨ, ਵੇਦਾਂਤੀਆਂ ਨੇ ਵੀ ਉਹਨਾਂ ਨੂੰ ਮਸ਼ਕਰੀਆਂ ਕੀਤੀਆਂ, ਜਿਹੜੇ ਜਗਤ ਨੂੰ ਤਿੰਨ ਕਾਲ ਮਿੱਥਿਆ ਕਹਿੰਦੇ ਆ। ਕਹਿੰਦੇ ਵੀਹ ਜੁਲਾਹੇ ਚੱਲੇ ਕਿਸੇ ਇਲਾਕੇ ਨੂੰ, ਅੱਗੇ ਬਰਸਾਤੀ ਨਾਲਾ ਅੱਗੇ ਲੰਘ ਕੇ ਗਏ ਸੀ, ਉਦੋਂ ਮੀਂਹ ਨਹੀਂ ਸੀ ਪਿਆ, ਸੁੱਕਾ ਨਾਲਾ, ਕਹਿੰਦੇ ਵੀ ਅੱਗੇ ਵਰਖਾ ਹੁੰਦੀ ਸੀ, ਹੁਣ ਵੀ ਪਾਣੀ ਹੋਊਗਾ, ਲੀੜੇ ਲਾਹ ਕੇ ਸਿਰ ਤੇ ਬੰਨ੍ਹ ਲਏ, ਢਿੱਡ ਘਸਾ ਘਸਾ ਕੇ ਗਰਮ ਪਾ ਰੇਤੇ ਵੀ ਲੰਘੇ। ਜਾ ਕੇ ਕਹਿੰਦੇ ਗਿਣ ਲਓ ਇੱਕ ਆਦਮੀ, ਜਿਹੜਾ ਗਿਣੇ ਆਪ ਨੂੰ ਨਾ ਗਿਣੇ। ਕਹਿੰਦੇ ਵੀ ਵੀਹ ਸੀ, ਉੱਨੀ ਰਹਿ ਗਏ, ਰੋਣ ਲੱਗ ਗਏ। ਫਿਰ ਇੱਕ ਸਿਆਣਾ ਕਹਿੰਦੇ ਕਿੰਨੇ ਸੀ? ਕਿ ਵੀਹ। ਅਗੇ ਗਿਣੋ, ਸਾਰਿਆਂ ਤੋਂ ਵਾਰੀ ਵਾਰੀ ਗਿਣਾਇਆ, ਕਹਿੰਦੇ ਆਹ ਦੇਖ ਲੈ ਉੱਨੀ ਹੈ। ਕਹਿੰਦੇ ਵੀਹਵਾਂ ਤੂੰ ਜੋ ਹੈ। ਇਸ ਪ੍ਰਕਾਰ ਉਹ ਸਾਧ ਸੰਗਤ ਜੀ ਪਾਣੀ ਤੋਂ ਬਿਨਾਂ ਜਿਵੇਂ ਡੁੱਬ ਕੇ ਮਰ ਗਏ ਸੀ, ਇਸੇ ਪ੍ਰਕਾਰ ਪਾਣੀ ਪਦਾਰਥ ਸੱਤ ਨਹੀਂ ਹਨ। ਇਹਨਾਂ ਪਦਾਰਥਾਂ ਨੂੰ ਸੱਤ ਮੰਨ ਕਰਕੇ ਜੀਵ ਵਿਸ਼ੇ ਸੁੱਖ ਵਿੱਚ ਡੁੱਬ ਕੇ ਮਰ ਰਹੇ ਹਨਗੇ। ਇਸ ਤਰ੍ਹਾਂ ਪਾਣੀ ਤੋਂ ਬਿਨਾਂ ਕੋਈ ਦੁਨੀਆ ਦੇ ਵਿੱਚ ਭਾਵੇਂ ਪੁੱਤ ਧੀ ਨਹੀਂ, ਐਵੇਂ ਮੋਹ ਦੇ ਮਾਰੇ ਹੋਏ ਪਾਲਣਾ ਕਰ ਕਰਕੇ ਡੁੱਬ ਡੁੱਬ ਕੇ ਮਰ ਰਹੇ ਹਨ।
ਭਾਈ ਰੇ ਸਦਾ ਰਹੋ ਸਰਣਾਈ।
ਹੇ ਭਾਈ ਸਦਾ ਮਹਾਰਾਜ ਸਾਹਿਬ ਦੀ ਸ਼ਰਨ ਪੈ ਕੇ ਰਹਿਣਾ ਕਰੋ।
ਆਪਣੀ ਨਦਰ ਕਰੇ ਪਤ ਰਾਖੈ।
ਆਪਣੀ ਵਾਹਿਗੁਰੂ ਕਿਰਪਾ ਦ੍ਰਿਸ਼ਟੀ ਕਰੇ ਤਾਂ ਇੱਜ਼ਤ ਰਹਿੰਦੀ ਹੈ।
ਹਰ ਨਾਮੋ ਦੇ ਵਡਿਆਈ।
ਮਹਾਰਾਜ ਨਾਮ ਦੀ ਵਡਿਆਈ ਬਖਸ਼ ਦੇਣ ਤੇ ਫੇਰ ਭਾਈ ਇੱਜ਼ਤ ਹੁੰਦੀ ਹੈ ਪੂਰੀ।
ਰਹਾਉ ਪੂਰੇ ਗੁਰ ਤੇ ਆਪ ਪਛਾਤਾ।
ਪੂਰਿਆਂ ਗੁਰਾਂ ਦਾ ਜਿਹਨੇ ਆਪਣੇ ਸਰੂਪ ਨੂੰ ਪਛਾਣ ਲਿਆ,
ਸ਼ਬਦ ਸੱਚਾ ਵਿਚਾਰਾ।
ਸੱਚੇ ਗੁਰਾਂ ਦੀ ਸ਼ਬਦ ਦੀ ਹਰ ਵਕਤ ਵਿਚਾਰ ਕਰਦੇ ਰਹਿੰਦੇ ਹਨ।
ਹਿਰਦੈ ਜਗ ਜੀਵਨ ਸਦ ਵਸਿਆ।
ਜਿਨ੍ਹਾਂ ਦੇ ਸਦਾ ਜਗਤ ਦਾ ਜੀਵਨ ਰੂਪ ਬ੍ਰਹਮ ਚੇਤਨ ਹਿਰਦੇ 'ਚ ਸਦਾ ਵਾਸਤੇ ਵਸ ਗਿਆ,
ਤਜ ਕਾਮ ਕ੍ਰੋਧ ਅਹੰਕਾਰਾ।
ਉਹਨਾਂ ਨੇ ਛੱਡਤਾ ਕਾਮ ਦਾ ਫੁਰਨਾ, ਵਸਤੂ ਵਿਚਾਰ ਕਰ ਲਈ, ਕਾਮ ਕ੍ਰੋਧ ਛੱਡਤਾ, ਨਿਮਰਤਾ ਧਾਰ ਲਈ,
ਹੰਕਾਰਾ।
ਹੰਕਾਰ ਛੱਡ ਕੇ ਗਰੀਬੀ ਆ ਗਈ, ਕ੍ਰੋਧ ਛੱਡ ਕੇ ਸ਼ਾਂਤੀ ਪ੍ਰਾਪਤ ਕਰ ਲਈ।
ਸਦਾ ਹਜੂਰ ਰਵਿਆ ਸਭ ਥਾਈ।
ਉਹ ਸਦਾ ਹਜ਼ੂਰ ਨੇੜੇ ਤੋਂ ਨੇੜੇ ਹੈ, ਸਾਹਮਣੇ ਸਾਰੇ ਥਾਂ 'ਚ ਵਿਆਪਕ ਹੈ।
ਹਿਰਦੈ ਨਾਮ ਅਪਾਰਾ।
ਜਿਹਦੇ ਹਿਰਦੇ 'ਚ ਨਾਮ ਪਾਰਾਵਾਰ ਤੋਂ ਰਹਿਤ ਵਸਿਆ, ਉਹਨੂੰ ਪ੍ਰਗਟ ਹੁੰਦਾ ਹੈ।
ਜੁਗ ਜੁਗ ਬਾਣੀ ਸ਼ਬਦ ਪਛਾਣੀ।
ਇਹ ਜੁਗਾਂ ਜੁਗਾਂ ਜਿਹੜੀ ਬਾਣੀ ਹੈ ਨਾ, ਅੰਮ੍ਰਿਤ ਰੂਪ ਧੁਰ ਕੀ ਬਾਣੀ, ਇਹਦੇ ਕਰਕੇ ਸ਼ਬਦ ਬ੍ਰਹਮ ਦੀ ਪਛਾਣ ਹੁੰਦੀ ਜਿਸ ਕਿਸੇ ਨੇ ਕੀਤੀ ਹੈ।
ਨਾਉ ਮੀਠਾ ਮਨਹਿ ਪਿਆਰਾ।
ਜਿਨ੍ਹਾਂ ਦੇ ਮਨ ਦੇ ਵਿੱਚ ਪਿਆਰਾ ਮਿੱਠਾ ਨਾਮ ਜੁਗਾਂ ਜੁਗਾਂ 'ਚ ਵਾਹਿਗੁਰੂ ਦੇ ਕਥਨ ਕਰਨ ਵਾਲੀ ਬਾਣੀ ਸ਼ਬਦ ਉਪਦੇਸ਼ ਦਿੰਦੀ ਹੈ, ਜਿਨ੍ਹਾਂ ਨੇ ਪਛਾਣੀ ਹੈ ਉਹਨਾਂ ਨੂੰ ਮਿੱਠਾ ਨਾਮ ਮਨ 'ਚ ਪਿਆਰਾ ਲੱਗਾ, ਮਨ ਬਾਣੀ ਸਰੀਰ 'ਚ।
ਸਤਿਗੁਰ ਸੇਵ ਜਿਨ ਨਾਮ ਪਛਾਤਾ।
ਜਿਨ੍ਹਾਂ ਨੂੰ ਭਾਈ ਸਤਿਗੁਰਾਂ ਦੀ ਟਹਿਲ ਕਰਕੇ ਅੰਮ੍ਰਿਤ ਨਾਮ ਨੂੰ ਪਛਾਣਿਆ ਹੈ,
ਸਫਲ ਜਨਮ ਜਗ ਆਇਆ।
ਸਫਲੇ ਸਹਿਤ ਗਿਆਨ ਫਲਦੇ ਹੈ, ਉਹਨਾਂ ਦਾ ਜਨਮ ਆਇਆ ਵੀ ਸਫਲਾ ਹੈ।
ਹਰ ਰਸ ਚਾਖ ਸਦਾ ਮਨ ਤ੍ਰਿਪਤਿਆ।
ਉਹ ਜਗ ਜੀਵਾਂ ਦਾ ਆਇਆ ਹੋਇਆ ਜਨਮ ਵੀ ਸਫਲਾ ਹੈ। ਹਾਂਜੀ,
ਹਰ ਰਸ ਚਾਖ ਸਦਾ ਮਨ ਤ੍ਰਿਪਤਿਆ।
ਜੋ ਹਰੀ ਦੇ ਨਾਮ ਰਸ ਨੂੰ ਚੱਖਦੇ ਧਾਰਨ ਕਰਦੇ ਹੈ, ਉਹਨਾਂ ਦਾ ਮਨ ਦੁਨੀਆ ਦੇ ਰਸਾ ਕਸਾ ਵੱਲੋਂ, ਸਵਰਗ ਲੋਕ ਦੇ ਪਦਾਰਥਾਂ ਵੱਲੋਂ, ਬ੍ਰਹਮ ਲੋਕ ਦੇ ਪਦਾਰਥਾਂ ਵੱਲੋਂ ਸਦਾ ਤ੍ਰਿਪਤ ਹੋ ਜਾਂਦਾ, ਰੱਜ ਜਾਂਦਾ ਹੈ।
ਗੁਣ ਗਾਵੈ ਗੁਣੀ ਅਘਾਇਆ।
ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦਾ ਹੋਇਆ ਗੁਣੀ ਗਿਆਨ ਸਰੂਪ ਨੂੰ ਪਾ ਕੇ ਅਘਾਇਆ ਰੱਜ ਜਾਂਦਾ ਹੈ।
ਕਮਲ ਪ੍ਰਗਾਸ ਸਦਾ ਰੰਗ ਰਾਤਾ।
ਜਿਨ੍ਹਾਂ ਦਾ ਹਿਰਦਾ ਕਮਲ ਖਿੜਿਆ ਹੈ, ਕਰੁਣਾ ਮੈਤਰੀ ਮੁੱਤਾ ਪੰਖੀਆਂ ਪੰਖੜੀਆਂ ਖਿੜਿਆਈਆਂ, ਨਾਮ ਰੂਪੀ ਸੂਰਜ ਦੇ ਚੜ੍ਹਨੇ ਕਰਕੇ, ਗਿਆਨ ਰੂਪੀ ਸੂਰਜ ਦੇ ਚੜ੍ਹਨੇ ਕਰਕੇ ਸਦਾ ਪ੍ਰੇਮ ਰੰਗ ਚ ਰਤਾ ਰਹਿੰਦਾ ਹੈ। ਹਿਰਦਾ ਕਮਲ ਪ੍ਰਕਾਸ਼ ਆਉਂਦਾ, ਖਿੜਿਆ ਆਉਂਦਾ।
ਅਨਹਦ ਸ਼ਬਦ ਵਜਾਇਆ।
ਹੱਦ ਤੋਂ ਰਹਿਤ ਇੱਕ ਰਸ ਜੋ ਸ਼ਬਦ ਬ੍ਰਹਮ ਹੈ ਉਹ ਵਜਾਇਆ, ਪ੍ਰਗਟ ਹੋ ਗਿਆ ਅੰਦਰ। ਅਨਹਦ ਇੱਕ ਰਸ ਸ਼ਬਦ ਨੂੰ ਜਦੋਂ ਵਜਾਇਆ, ਉਚਾਰਨ ਕੀਤਾ, ਕਮਾਈ ਕੀਤੀ ਇੱਕ ਰਸ,
ਤਨ ਮਨ ਨਿਰਮਲ ਨਿਰਮਲ ਬਾਣੀ।
ਉਹਨਾਂ ਦਾ ਤਨ ਵੀ ਨਿਰਮਲ ਹੋ ਗਿਆ। ਜੋ ਨਿਰਮਲ ਬਾਣੀ ਬੋਲਦੇ ਹੈ, ਮਨ ਵੀ ਨਿਰਮਲ ਹੋ ਗਿਆ, ਮਨ 'ਚ ਵਸਣੇ ਕਰਕੇ ਬਾਣੀ ਵੀ ਉੱਜਲ ਹੈ ਉਹਨਾਂ ਦੀ।
ਸੱਚੇ ਸੱਚ ਸਮਾਇਆ।
ਸੱਚੇ ਨਾਮ ਨੂੰ ਜਪ ਕੇ ਸੱਚ ਨਿਸ਼ਚੇ ਕਰਕੇ ਸੱਚ ਸਰੂਪ 'ਚ ਸਮਾ ਗਿਆ, ਮਿਲ ਗਿਆ।
ਰਾਮ ਨਾਮ ਕੀ ਗਤ ਕੋਈ ਨਾ ਬੂਝੈ।
ਰਾਮ ਦੇ ਨਾਮ ਦੀ ਜਿਹੜੀ ਗਤੀ ਹੈ, ਮਰਜ਼ਾਦਾ ਪ੍ਰਾਪਤੀ ਦੀ ਸ਼ਕਤੀ ਜਿੰਨੀ ਕੁ ਪ੍ਰਾਪਤੀ ਕਰ ਸਕਦਾ ਰਾਮ ਦਾ ਨਾਮ, ਇਹਦੀ ਕਿਸੇ ਨੂੰ ਅਗਿਆਨੀ ਨੂੰ ਸਮਝ ਹੀ ਨਹੀਂ ਹੈ।
ਗੁਰਮਤਿ ਹਿਰਦੈ ਸਮਾਈ।
ਇਹ ਤਾਂ ਗੁਰਮਤਿ ਦੁਆਰਾ ਮਹਾਰਾਜ ਦੇ ਨਾਮ ਦੀ ਪ੍ਰਾਪਤੀ, ਵਾਹਿਗੁਰੂ ਦੀ ਪ੍ਰਾਪਤੀ, ਜਿਹੜੀ ਗਤੀ ਕਲਿਆਣ ਹੋਣੀ, ਇਹ ਗੁਰਮਤਿ ਦੇ ਵਿੱਚ ਸਮਾਉਂਦੀ ਹੈ।
ਗੁਰਮੁਖ ਹੋਵੈ ਸੋ ਮੱਗ ਪਛਾਣੈ।
ਜਿਹੜੇ ਗੁਰਮੁਖ ਹੁੰਦੇ ਮਹਾਰਾਜ ਦੀ ਬਾਣੀ 'ਚ ਜੁੜਦੇ ਹੈ, ਪਰਮੇਸ਼ਰ ਦੇ ਨਾਮ 'ਚ ਜੁੜਦੇ ਹੈ। ਇਹ ਰਸਤਾ ਹੈ ਪਰਮੇਸ਼ਰ ਦੀ ਪ੍ਰਾਪਤੀ ਦਾ, ਭਗਤੀ ਸਹਿਤ ਗਿਆਨ।
ਉਹ ਜਾਣਦੇ ਹੈ।
ਹਰ ਰਸ ਰਸਨ ਰਸਾਈ।
ਉਹਨਾਂ ਨੇ ਹਰੀ ਦੇ ਰਸ ਨੂੰ ਉੱਚੇ ਰਸਨਾ ਨੂੰ ਵੀ ਰਸਾਇਆ, ਹੋਰਨਾਂ ਰਸਾਂ 'ਚ ਨਹੀਂ ਚਿੱਤ ਦੀ ਬਿਰਤੀ ਨੂੰ ਰਸਾਉਂਦੇ। ਹਰੀ ਦੇ ਰਸਾਂ ਦੇ ਵਿੱਚ, ਹਰੀ ਦੇ ਨਾਮ ਰਸ ਵਿੱਚ ਰਸਨਾ ਵੀ, ਪ੍ਰੀਤ ਰੂਪੀ ਰਸਨਾ ਵੀ ਰਸਾਉਣਾ ਕੀਤੀ ਹੈ।
ਜਪ ਤਪ ਸੰਜਮ ਸਭ ਗੁਰ ਤੇ ਹੋਵੈ,
ਜਿਹੜਾ ਜਪ ਦੀ ਸਫਲਤਾ ਹੈ, ਤਪ ਦੀ ਸਫਲਤਾ ਹੈ, ਜਾਪ ਵੀ ਰਾਜਸੀ ਤਾਮਸੀ ਸਾਤਕੀ ਤਿੰਨ ਪ੍ਰਕਾਰ ਦਾ ਹੈ, ਤਪ ਵੀ ਤਿੰਨ ਪ੍ਰਕਾਰ ਦਾ ਹੈ, ਸੰਜਮ ਇੰਦਰੀਆਂ ਦਾ ਦਮਨ ਸਾਧਨ ਵੀ ਸਭ ਗੁਰਾਂ ਤੋਂ ਹੀ ਸਫਲਾ ਹੁੰਦਾ, ਪ੍ਰਾਪਤ ਹੁੰਦਾ।
ਹਿਰਦੈ ਨਾਮ ਵਸਾਈ।
ਜੇ ਉਹਦੇ ਵਿੱਚ ਨਾਮ ਵਸਾ ਦੇਣ ਮਹਾਰਾਜ ਸਾਹਿਬ, ਫੇਰ ਜਪ ਕੀਤਾ ਹੋਇਆ ਵੀ, ਤਪ ਕੀਤਾ ਹੋਇਆ ਵੀ, ਸਾਧਨ ਵੀ ਸਭ ਸਫਲੇ ਹੁੰਦੇ ਆ। ਜੇ ਨਾਮ ਨਾ ਵਸੇ ਤਾਂ ਸਾਰੇ ਜਿਵੇਂ ਬਿਰਛ ਨੂੰ ਫਲ ਨਾ ਲੱਗਣ, ਭਾਵੇਂ ਬਿਰਛ ਦੀ ਛਾਂ ਵੀ ਹੁੰਦੀ ਹੈ, ਪੱਤੇ ਵੀ ਹੁੰਦੇ ਹੈ, ਡਾਹਣੀਆਂ ਵੀ ਹੁੰਦੀਆਂ, ਮੂਲ ਵੀ ਕੰਮ ਆਉਂਦਾ, ਪਰ ਅਫਲ ਗਿਆ ਕਹਿੰਦੇ ਆ। ਕਿਉਂ? ਨਾਮ ਮਨ ਚ ਵਸੇ ਬਿਨਾਂ ਮੁਕਤ ਨਹੀਂ ਹੁੰਦੀ। ਭਾਵੇਂ ਕਿੰਨੇ ਉਪਕਾਰੀ ਵੀ ਹੋਵੇ, ਭਾਵੇਂ ਕਿੰਨੇ ਗੁਣ ਵੀ ਹੋਣ, ਕਿੰਨੀਆਂ ਵਡਿਆਈਆਂ ਵੀ ਹੋਣ, ਸਫਲਤਾ ਤਾਂ ਹੈ ਜੇ ਹਿਰਦੇ 'ਚ ਨਾਮ ਮਨ 'ਚ ਵਸਾ ਦੇਣ ਮਹਾਰਾਜ।
ਨਾਨਕ ਨਾਮ ਸਮਾਲਹਿ ਸੇ ਜਨ ਸੋਹਨ,
ਸਤਿਗੁਰੂ ਜੀ ਕਹਿੰਦੇ ਜੋ ਨਾਮ ਨੂੰ ਸੰਭਾਲਿਆ, ਯਾਦ ਕਰਦੇ ਹੈ, ਉਹ ਮਹਾਂਪੁਰਖ ਸੋਭਾ ਪਾਉਂਦੇ, ਬ੍ਰਹਮ ਗਿਆਨੀ ਆਪ ਪਰਮੇਸ਼ਰ ਬਣ ਕੇ।
ਦਰ ਸਾਚੈ ਪਤ ਪਾਈ।
ਸੱਚੇ ਦਰਗਾਹ ਵਿੱਚ ਵੀ ਇੱਜ਼ਤ ਉਹਨਾਂ ਨੂੰ ਪਾਈ ਹੈ, ਸੱਚੇ ਦੇ ਦਰ ਸੰਗਤ ਵਿੱਚ ਵੀ ਪਤੀ ਪਰਮੇਸ਼ਰ ਦੀ ਪ੍ਰਾਪਤੀ ਕੀਤੀ ਹੈ, ਸੱਚੇ ਦਰ ਗਿਆਨ ਵਿੱਚ ਵੀ ਉਹਨਾਂ ਨੂੰ ਪ੍ਰਤਿਸ਼ਠਾ ਬ੍ਰਹਮ ਗਿਆਨੀਆਂ ਦੀ ਅਵਸਥਾ ਵਾਲੀ ਪਦ ਪਾਉਣਾ ਕੀਤੀ ਹੈ।
ਜਪ ਤਪ ਸੰਜਮ ਸਭ ਗੁਰ ਤੇ ਹੋਵੈ, ਹਿਰਦੈ ਨਾਮ ਵਸਾਈ। ਨਾਨਕ ਨਾਮ ਸਮਾਲੈ ਸੇ ਜਨ ਸੋਹਨ, ਦਰ ਸਾਚੈ ਪਤ ਪਾਈ।
ਦਰ ਸਾਚੈ ਪਤ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸੋਰਠ ਮਹੱਲਾ ਤੀਜਾ ਦੁਤਕੇ ਸਤਿਗੁਰ ਮਿਲਿਆ ਉਲਟੀ ਭਈ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀ, ਗਰੀਬ ਨਵਾਜ਼ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਨੇ ਸੋਰਠ ਵਿੱਚ ਸੱਤ ਸ਼ਬਦ ਪਿੱਛੇ ਉਚਾਰਨ ਕੀਤੇ ਹਨ। ਅੱਠਵਾਂ ਸ਼ਬਦ ਗੁਰੂ ਸਾਹਿਬ ਜੀ ਪ੍ਰਾਰੰਭ ਕਰਦੇ ਹਨ। ਦੋ ਦੋ ਤੁਕਾਂ ਵਾਲੇ ਇਹ ਸ਼ਬਦ ਆਉਣਗੇ, ਪਿਛਲੇ ਚਾਰ ਤੁਕੇ ਸਨ। ਗਰੀਬ ਨਵਾਜ਼ ਅੰਤਰਜਾਮੀ ਸੱਚੇ ਪਾਤਸ਼ਾਹ ਸੰਸਾਰ ਦੇ ਅੰਦਰ ਹੋਰਨਾਂ ਪਦਾਰਥਾਂ ਕਰਕੇ ਸੁਰਤ ਦੀ ਪਰਮੇਸ਼ਰ ਦੀ ਤਰਫ ਨੂੰ ਉਲਟਣਾ ਨਹੀਂ ਹੁੰਦਾ, ਭਾਵੇਂ ਕਿੰਨੇ ਯਤਨ ਕੋਈ ਕਰ ਲਵੇ, ਫਿਰ ਵੀ ਸੰਸਾਰਾਕਾਰ ਹੀ ਬਿਰਤੀ ਰਹਿੰਦੀ ਹੈ। ਜਿੰਨਾ ਚਿਰ ਸੰਸਾਰਾਕਾਰ ਬਿਰਤੀ ਰਹਿੰਦੀ ਹੈ, ਓਨਾ ਚਿਰ ਜੰਮਣ ਮਰਨ ਆਵਾ ਗਾਉਣ ਬਣਿਆ ਰਹਿੰਦਾ ਜੀਆਂ ਦਾ, ਮੁਕਤ ਨਹੀਂ ਹੋ ਸਕਦੇ। ਸੋ ਸਤਿਗੁਰੂ ਸੱਚੇ ਪਾਤਸ਼ਾਹ ਨਾਲ ਹੀ ਮਿਲ ਕੇ ਹਜ਼ੂਰ ਫਰਮਾਉਂਦੇ ਹਨ।
ਸੋਰਠ ਮਹੱਲਾ ਤੀਜਾ ਦੁਤੁਕੇ ਸਤਿਗੁਰ ਮਿਲਿਆ ਉਲਟੀ ਭਈ ਭਾਈ।
ਸਤਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਮਿਲਣੇ ਕਰਕੇ ਇਹ ਭਾਈ ਇਹ ਸੰਸਾਰ ਵੱਲੋਂ ਬਿਰਤੀ ਉਲਟੀ ਹੁੰਦੀ ਹੈ। ਅੱਗੇ ਪਦਾਰਥਾਕਾਰ ਬਿਰਤੀ ਹੁੰਦੀ ਹੈ, ਸੰਸਾਰਾਕਾਰ ਹੁੰਦੀ ਹੈ, ਵਿਸ਼ਿਆਕਾਰ ਬਿਰਤੀ ਹੁੰਦੀ ਹੈ। ਸਤਿਗੁਰਾਂ ਨਾਲ ਮਿਲ ਕੇ ਪਰਮੇਸ਼ਰ ਦੀ ਤਰਫੋਂ ਆਤਮ ਵਿਸ਼ੈਣੀ ਬੁੱਧ ਹੋ ਜਾਂਦੀ ਹੈ, ਪਰਮਾਰਥਾਕਾਰ ਬਿਰਤੀ ਹੋ ਜਾਂਦੀ ਹੈ, ਬ੍ਰਹਮ ਗਿਆਨ ਦੇ ਸਹਿਤ ਬਿਰਤੀ ਹੋ ਜਾਂਦੀ ਹੈ। ਇਉਂ ਸੰਸਾਰ ਵੱਲੋਂ ਸਤਿਗੁਰਾਂ ਨਾਲ ਮਿਲ ਮਿਲ ਕੇ ਬਿਰਤੀ ਜਿਹੜੀ ਹੈ ਉਲਟ ਕਰਕੇ ਵਾਹਿਗੁਰੂ ਦੇ ਸਰੂਪ ਦੀ ਅਭਿਆਸਨ ਹੋ ਜਾਂਦੀ ਹੈ, ਉਲਟ ਹੋ ਜਾਂਦੀ ਹੈ। ਭਾਈ
ਜੀਵਤ ਮਰੈ ਤਾਂ ਬੂਝ ਪਾਏ।
ਇਹ ਮਹਾਰਾਜ ਸਾਨੂੰ ਤਾਂ ਸਮਝ ਨਹੀਂ ਪੈਂਦੀ, ਜੇ ਕੋਈ ਪੁੱਛੇ ਤਾਂ ਮਹਾਰਾਜ ਕਹਿੰਦੇ ਭਾਈ ਜੀਵ ਭਾਵ ਵੱਲੋਂ ਮਰੇ ਪਹਿਲਾਂ ਤਾਂ ਕੋਈ ਜੀਵਤ ਮਰੈ ਬੁੱਝੈ ਪ੍ਰਭ ਸੋਏ, ਤਾਂ ਕੋਈ ਬੂਝ ਸਿੱਖਿਆ ਇਹ ਪਾ ਸਕਦਾ, ਤਾਂ ਸਮਝ ਨੂੰ ਪਾ ਸਕਦਾ ਹੈ।
ਸੋ ਗੁਰੂ ਸੋ ਸਿੱਖ ਹੈ ਭਾਈ।
ਮਹਾਰਾਜ ਗੁਰੂ ਕਿਹਾ ਜਿਹਾ ਹੋਣਾ ਚਾਹੀਦਾ ਤੇ ਸਿੱਖ ਕਿਹਾ ਜਿਹਾ ਹੋਣਾ ਚਾਹੀਦਾ ਹੈ। ਤਾਂ ਮਹਾਰਾਜ ਗੁਰੂ ਤੇ ਸਿੱਖ ਦੇ ਲੱਛਣ ਕਰਦੇ ਹਨ।
ਜਿਸ ਜੋਤੀ ਜੋਤ ਮਿਲਾਏ,
ਸੋ ਗੁਰੂ ਤਤਪਦ ਦਾ ਲੱਖ ਅਰਥ ਰੂਪ, ਸੋ ਸਿੱਖ ਜਿਹੜਾ ਤੁੰਗ ਪਦ ਦਾ ਲੱਖ ਅਰਥ ਨੂੰ ਸਮਝ ਕੇ ਏਕਤਾ ਜਾਣਨ ਵਾਲਾ ਹੋਵੇ। ਸੋ ਐਸੇ ਸਤਿਗੁਰੂ ਸਾਡੇ ਗੁਰੂ ਅੰਗਦ ਸਾਹਿਬ ਜੀ ਹਨ ਅਤੇ ਸ੍ਰੀ Guru_Nanak_Dev ਸਾਡੇ ਸਤਿਗੁਰੂ ਹਨ, ਤੇ ਉਹ ਜਿਹੇ ਸਿੱਖ ਸ੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਹਨ।
ਜਿਸ ਜੋਤੀ ਜੋਤ ਮਿਲਾਏ।
ਗੁਰੂ ਸਾਹਿਬ ਜੀ ਕੈਸੇ ਹੈ ਜਿਨ੍ਹਾਂ ਦੇ ਨਾਲ ਮਿਲ ਕੇ ਜੋਤੀ ਜੋ ਬ੍ਰਹਮ ਹੈ ਉਹਦੇ ਵਿੱਚ ਜੀਵ ਦੀ ਪਰਤਕ ਜੋਤ ਮਿਲਾਈ ਜਾਵੇ, ਅਭੇਦ ਹੋ ਜਾਵੇ, ਜਿਹੜੀ ਪਰਤੇ ਪਰਤੇ ਪ੍ਰਕਾਸ਼ਨ ਵਾਲੀ ਹੈ, ਉਹ ਸਤਿਗੁਰੂ ਹਨ। ਤੇ ਸਿੱਖ ਉਹ ਹੈ ਜਿਸ ਸਿੱਖ ਦੀ ਜੋਤ ਵਾਹਿਗੁਰੂ ਦੀ ਜੋਤ ਮਿਲ ਜਾਵੇ, ਗੁਰੂ ਸਾਹਿਬ ਮਿਲਾ ਦੇਣ। ਜਿਹੜਾ ਸਿੱਖ ਗੁਰਾਂ ਨਾਲ ਮਿਲ ਕੇ ਵਾਹਿਗੁਰੂ ਜੋਤੀ ਸਰੂਪ ਵਿੱਚ ਆਪ ਦੀ ਜੋਤ ਪਰਤਕ ਜੋਤ ਨੂੰ ਮੇਲ ਲਵੇ, ਉਹ ਸਿੱਖ ਹੈ। ਤੇ ਜਿਹੜਾ ਸਿੱਖ ਦੀ ਜੋਤ ਨੂੰ ਵਾਹਿਗੁਰੂ ਦੀ ਜੋਤ 'ਚ ਮਿਲਾ ਦੇਵੇ, ਉਹ ਗੁਰੂ ਹੈ। ਇਹ ਲੱਖਣ ਕਰ ਦਿੱਤੇ ਹਨ ਸਾਧ ਸੰਗਤ ਜੀ।
ਸੋ ਇਹ ਜੋ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਪਰਮੇਸ਼ਰ ਰੂਪ ਗੁਰੂ ਹਨ, ਜਿਸ ਪ੍ਰਕਾਰ ਨਦੀਆਂ ਨਾਲੇ ਮਿਲ ਕੇ ਸਮੁੰਦਰ ਰੂਪ ਹੋ ਜਾਂਦੇ ਹੈ, ਐ ਸਿੱਖ ਸੰਗਤਾਂ ਗੁਰੂ ਸਮੁੰਦਰ ਨਦੀ ਸਭ ਸਿੱਖੀ ਨਾਪੈ ਜਿਤ ਵਡਿਆਈ। ਇਸ ਪ੍ਰਕਾਰ ਗੁਰੂ ਸਾਹਿਬ ਸਮੁੰਦਰ ਦੀ ਨਿਆਈ ਹੈ, ਸਿੱਖਾਂ ਨੂੰ ਨਦੀਆਂ ਦੀ ਨਿਆਈ ਜਿਹੜੇ ਹਨ ਉਹਨਾਂ ਨੂੰ ਮੇਲ ਕੇ ਸਮੁੰਦਰ ਰੂਪ ਬਣਾ ਲੈਂਦੇ ਹੈ। ਐਸੇ ਗੁਰੂ ਮਹਾਰਾਜ ਸਾਹਿਬ ਪਰਉਪਕਾਰੀ ਹਨ। ਸੋ ਸਤਿਗੁਰੂ ਤਤਪਦ ਦਾ ਲੱਖ ਅਰਥ ਰੂਪ ਹਨ ਤੇ ਉਹੀ ਹੀ ਸਿੱਖ ਤੁੰਗ ਪਦ ਦਾ ਲੱਖ ਅਰਥ ਰੂਪ ਹੈ। ਭਾਈ,
ਜਿਸ ਜੋਤੀ ਜੋਤ ਮਿਲਾਏ।
ਜਿਸ ਦੀ ਅਦਵੈਤ ਆਨੰਦ ਰੂਪ ਜੋਤ ਵਿੱਚ ਜੋਤੀ ਜੋ ਸਾਰੇ ਖੜ ਜੋਤਾਂ ਦਾ ਪ੍ਰਕਾਸ਼ਕ ਜੋਤੀ ਹੈ, ਤੇ ਜੋਤ ਪਰਤਕ ਜੋਤ ਜਿਹੜੀ ਦੇਹਾਂ ਦੇ ਅੰਤःਕਰਨ ਨੂੰ ਪਰਤੇ ਪਰਤੇ ਭਿੰਨ ਭਿੰਨ ਪ੍ਰਕਾਸ਼ਨ ਵਾਲੀ ਜੋਤ ਹੈ, ਉਹ ਉਸੇ ਜੋਤੀ ਸਰੂਪ ਵਿੱਚ ਮਿਲ ਜਾਵੇ ਜਿਸ ਦੀ ਜਿਵੇਂ ਸੂਰਜ ਦੇ ਚੜ੍ਹੇ ਤੋਂ ਸਾਧ ਸੰਗਤ ਜੀ ਜਿੰਨੇ ਦੀਵੇ ਆ ਸਾਰਿਆਂ ਦੀ ਰੋਸ਼ਨੀ ਸੂਰਜ ਵਿੱਚ ਮਿਲ ਜਾਂਦੀ ਹੈ। ਇਸੇ ਪ੍ਰਕਾਰ ਜਿੰਨੇ ਬਿਰਤੀ ਗਿਆਨ ਹਨ ਸਭ ਦੇ, ਇਹ ਹੈ ਦੀਵਿਆਂ ਦੀ ਨਿਆਈ। ਸਤਿਗੁਰੂ ਅੰਤਰਜਾਮੀ ਦੀ ਕਿਰਪਾ ਕਰਕੇ ਜਦੋਂ ਬ੍ਰਹਮ ਗਿਆਨ ਰੂਪੀ ਸੂਰਜ ਚੜ੍ਹ ਜਾਂਦਾ ਹੈ, ਉਸ ਵੇਲੇ ਜੋਤੀ ਜੋ ਅਦਵੈਤ ਆਨੰਦ ਰੂਪ ਬ੍ਰਹਮ ਹੈ, ਉਸ ਵਿੱਚ ਜੋਤ ਪਰਤਕ ਜੋ ਦੀਵਿਆਂ ਦੀ ਨਿਆਈ ਜਿਹੜੀ ਰੋਸ਼ਨੀ ਭਿੰਨ ਭਿੰਨ ਬਿਰਤੀਆਂ ਪ੍ਰਕਾਸ਼ ਰਹੀਆਂ ਆਪੋ ਆਪਣੇ ਅੰਤःਕਰਨ ਦੇ ਸੁਭਾਵਾਂ ਨੂੰ, ਇਹਦਾ ਪ੍ਰਕਾਸ਼ ਮਿਲ ਕੇ ਉਹ ਜੋਤੀ ਸਰੂਪ ਵਿੱਚ ਹੀ ਮਿਲ ਜਾਂਦਾ ਹੈ। ਇਸ ਪ੍ਰਕਾਰ ਜੋਤੀ ਵਿੱਚ ਜੋਤ ਜਿਹਨਾਂ ਦੀ ਮਿਲਾ ਲੈਂਦੇ ਮਹਾਰਾਜ ਸਾਹਿਬ ਏਕਤਾ ਕਰ ਦਿੰਦੇ ਹਨ।
ਮਨ ਰੇ ਹਰ ਹਰ ਸੇਤੀ ਲਿਵ ਲਾਏ।
ਹੇ ਮੇਰੇ ਮਨਾ ਹਰ ਹਰ ਜੋ ਸਾਰਿਆਂ ਪਾਪਾਂ ਦਾ ਹਾਰਕ ਹੈ, ਹਰੀ ਜੋ ਸਭ ਨੂੰ ਹਰੇ ਭਰੇ ਕਰਨ ਵਾਲਾ ਹੈ, ਤੇ ਉਸਦੇ ਸੇਤੀ ਸਾਥ ਲੈ ਬਿਰਤੀ ਨੂੰ ਆਪਣੀ ਲਾਉਣਾ ਕਰ।
ਮਨ ਹਰ ਜਪ ਮੀਠਾ ਲਾਗੈ ਭਾਈ।
ਇਹ ਮਹਾਰਾਜ ਬਿਰਤੀ ਸਾਡੀ ਲੱਗਦੀ ਨਹੀਂ, ਬੜੇ ਯਤਨ ਕਰੀਦੇ ਫੇਰ ਵੀ ਹੋਰ ਪਾਸੇ ਚਲੀ ਜਾਂਦੀ ਹੈ। ਮਹਾਰਾਜ ਕਹਿੰਦੇ ਨੇ ਭਾਈ ਮਨ ਦੇ ਵਿੱਚ ਜਿਹਨਾਂ ਦੇ ਹਰੀ ਅਕਾਲ ਪੁਰਖ ਦੇ ਨਾਮ ਦਾ ਜਾਪ ਮਿੱਠਾ ਪਿਆਰਾ ਲੱਗਣ ਲੱਗ ਜਾਂਦਾ ਹੈ,
ਗੁਰਮੁਖ ਪਾਏ ਹਰ ਥਾਏ।
ਉਹ ਭਾਈ ਗੁਰਮੁਖ ਹਰੀ ਰੂਪ ਥਾਂ ਸਰੂਪ ਨੂੰ ਪਾ ਲੈਂਦੇ ਆ। ਉਹਨਾਂ ਦੀ ਜੋਤ ਵਿੱਚ ਜੋਤ ਮਿਲ ਜਾਂਦੀ ਹੈ, ਉਹਨਾਂ ਦੀ ਬ੍ਰਹਮਾਕਾਰ ਹੋ ਕੇ ਲਿਵ ਲੱਗ ਜਾਂਦੀ ਹੈ। ਇਸ ਪ੍ਰਕਾਰ ਉਹ ਗੁਰਮੁਖ ਗੁਰਾਂ ਦੁਆਰਾ ਹਰੀ ਰੂਪ ਥਾਂ ਸਥਾਨ ਨੂੰ ਆਪਣੇ ਸਤ ਸਰੂਪ ਨੂੰ ਪਾ ਲੈਂਦੇ ਹਨ।
ਰਹਾਉ। ਬਿਨ ਗੁਰ ਪ੍ਰੀਤ ਨਾ ਊਪਜੈ ਭਾਈ।
ਸਤਿਗੁਰੂ ਸਾਹਿਬ ਦੀ ਸ਼ਰਨ ਤੋਂ ਬਿਨਾਂ ਵਾਹਿਗੁਰੂ ਦੀ ਪ੍ਰੀਤੀ ਨਹੀਂ ਪੈਦਾ ਹੁੰਦੀ ਹੈ ਭਾਈ।
ਮਨਮੁਖ ਦੂਜੈ ਭਾਇ।
ਮਨਮੁਖਾਂ ਦਾ ਸੁਭਾਅ ਦ્વੈਤ ਭਾਅ 'ਚ ਹਰ ਰੋਜ਼ ਪ੍ਰੀਤੀ ਕਰੀ ਜਾਂਦੇ ਆ, ਦੇਵੀ 'ਚ ਹੀ ਪ੍ਰੇਮ ਰੱਖਦੇ ਆ, ਦੂਜੇ ਦੇਵੀ ਦੇਵਤਿਆਂ 'ਚ ਹੀ ਪ੍ਰੇਮ ਕਰਦੇ ਹਨ।
ਤੂੰ ਕੁੱਟਹਿ ਮਨਮੁਖ ਕਰਮ ਕਰਹਿ ਭਾਈ।
ਜਿਹੜੇ ਮਨਮੁਖਾਂ ਦੇ ਕਰਮ ਇਸ ਪ੍ਰਕਾਰ ਦੇ ਇਹ ਭਾਈ, ਜਿਵੇਂ ਕੋਈ ਚੌਲ ਕੱਢੇ ਹੋਏ ਹੋਣ ਤੇ ਉਹਨਾਂ ਦੇ ਚੌਲਾਂ ਦੇ ਫੂਸ ਨੂੰ ਕੁੱਟੀ ਜਾਵੇ, ਤੁਸ ਤੁਹਾਂ ਨੂੰ, ਉਹਦੇ ਚੋਂ ਚੌਲ ਤਾਂ ਪਹਿਲਾਂ ਨਿਕਲੇ ਹੋਏ, ਹੋਰ ਕੀ ਨਿਕਲਣਾ ਹੈ।
ਇਸੇ ਪ੍ਰਕਾਰ ਹੈ ਸਾਧ ਸੰਗਤ ਜੀ, ਤੁਖਾਂ ਦੀ ਨਿਆਈ ਜਿਹੜੇ ਖਾਲੀ ਫੂਸ ਹੈ, ਇਉਂ ਸਕਾਮ ਕਰਮਾਂ ਨੂੰ ਕਰਦੇ ਆ ਲੋਕ ਮਨਮੁਖ। ਉਹਨਾਂ ਨੂੰ ਸਾਧ ਸੰਗਤ ਜੀ ਮੁਕਤ ਰੂਪੀ ਚੌਲ ਨਹੀਂ ਵਿੱਚੋਂ ਨਿਕਲਦੇ ਅਤੇ ਸਕਾਮ ਕਰਮਾਂ ਕਰਕੇ ਵਿਸ਼ੇ ਸੁੱਖ ਦੀ ਪ੍ਰਾਪਤੀ ਰੂਪ ਕੋਈ ਨਾ ਕੋਈ ਟੁੱਟਿਆ ਹੋਇਆ ਚੌਲ ਜਾਂ ਦਾਣਾ ਮਿਲ ਜਾਂਦਾ। ਇਸ ਪ੍ਰਕਾਰ ਤੋਏ ਕੁੱਟੈ ਫੂਸ ਦੇ ਕੁੱਟਣ ਵਾਂਗੂ ਮਨਮੁਖ ਸਕਾਮ ਕਰਮਾਂ ਨੂੰ ਕਰਦੇ ਹੈ, ਵਿਸ਼ੇ ਰੂਪੀ ਸੁੱਖ ਮਾਮੂਲੀ ਜਿਹਾ ਪ੍ਰਾਪਤ ਹੁੰਦਾ ਹੈ।
ਪੱਲੇ ਕਿਛੂ ਨਾ ਪਾਏ।
ਪੱਲੇ ਉਹਨਾਂ ਦੇ ਮੁਕਤ ਰੂਪੀ ਸਾਧ ਸੰਗਤ ਜੀ ਅਨਾਜ ਕੰਨ ਨਹੀਂ ਕੁਛ ਪੈਂਦਾ, ਪੱਲੇ ਉਹਨਾਂ ਨੂੰ ਮੁਕਤੀ ਨਹੀਂ ਅੰਤःਕਰਨ ਦੇ ਅੰਦਰ ਹੈ, ਉਹਨਾਂ ਨੂੰ ਮੋਖ ਦੀ ਪ੍ਰਾਪਤੀ ਨਹੀਂ ਕਿਸੇ ਪ੍ਰਕਾਰ ਵੀ ਹੁੰਦੀ।
ਗੁਰ ਮਿਲਿਐ ਨਾਮ ਮਨ ਰਵਿਆ ਭਾਈ।
ਇਹ ਭਾਈ ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਜਿਨ੍ਹਾਂ ਨੇ ਮਹਾਰਾਜ ਦੇ ਨਾਮ ਨੂੰ ਰਵਿਆ ਉਚਾਰਿਆ ਹੈ ਮਨ ਨਾਲ, ਜਿਨ੍ਹਾਂ ਦੇ ਮਨ 'ਚ ਰਵ ਗਿਆ ਰਚ ਗਿਆ ਹੈ ਨਾਮ,
ਸਾਚੀ ਪ੍ਰੀਤ ਪਿਆਰ।
ਉਹਨਾਂ ਦੀ ਸੱਚੀ ਪ੍ਰੀਤੀ ਹੈ ਗੁਰੂ ਸਾਹਿਬ ਨਾਲ ਤੇ ਗੁਰੂ ਸਾਹਿਬ ਪਿਆਰ ਪਾ ਦਿੰਦੇ ਨਾਮ ਨਾਲ। ਇਸ ਪ੍ਰਕਾਰ ਸੱਚੀ ਪ੍ਰੀਤ ਮਨ ਕਰਕੇ ਬਾਣੀ ਕਰਕੇ ਵੀ ਪਿਆਰ ਹੈ ਮਹਾਰਾਜ ਦਾ, ਸੱਚੀ ਪ੍ਰੀਤ ਨੂੰ ਪਿਆਰ ਦਿੰਦੇ ਹਨ ਮਹਾਰਾਜ ਸਾਹਿਬ ਜੀ।
ਸਦਾ ਹਰ ਕੇ ਗੁਣ ਰਵੈ ਭਾਈ।
ਉਹ ਭਾਈ ਸਦਾ ਸਦਾ ਅਕਾਲ ਪੁਰਖ ਹਰੀ ਦੇ ਗੁਣਾਂ ਨੂੰ ਉਚਾਰਦੇ ਰਹਿੰਦੇ ਹਨ।
ਗੁਰ ਕੈ ਹੇਤ ਅਪਾਰ।
ਇਹ ਗੁਰੂ ਸਾਹਿਬ ਜਿਨ੍ਹਾਂ ਦਾ ਹਿੱਤ ਪਾਰਾਵਾਰ ਤੋਂ ਰਹਿਤ ਹੈ, ਜਿਨ੍ਹਾਂ ਨੂੰ ਬੇਅੰਤ ਗੁਰੂ ਸਾਹਿਬ ਨਾਲ ਪਿਆਰ ਕੀਤਾ ਹੈ, ਉਹਨਾਂ ਨੂੰ ਇਹ ਗੁਣ ਪ੍ਰਾਪਤ ਹੋਇਆ ਹੈ। ਗੁਰਾਂ ਦੇ ਗੁਰੂ ਸਾਹਿਬ ਜੀ ਦਾ ਹੇਤ ਕਾਰਨ ਹਨ ਅਪਾਰ ਸਰੂਪ ਦੀ ਪ੍ਰਾਪਤੀ ਦਾ। ਜਿਨ੍ਹਾਂ ਨੂੰ ਗੁਰੂ ਸਾਹਿਬ ਦਾ ਹਿੱਤ ਹੈ ਉਹਨਾਂ ਨੂੰ ਅਪਾਰ ਦੀ ਪ੍ਰਾਪਤੀ ਹੋਈ ਹੈ।
ਆਇਆ ਸੋ ਪਰਵਾਣ ਹੈ ਭਾਈ।
ਆਇਆ ਹੋਇਆ ਜਨਮ ਧਾਰ ਕੇ ਸੰਸਾਰ ਵਿੱਚ ਉਹ ਪੁਰਖ ਪ੍ਰਮਾਣਿਕ ਸਫਲਾ ਹੈ ਇਹ ਭਾਈ,
ਜੇ ਗੁਰ ਸੇਵਾ ਚਿਤ ਲਾਏ।
ਜਿਹੜਾ ਸੰਸਾਰ ਵਿੱਚ ਆ ਕੇ ਸਤਿਗੁਰਾਂ ਦੀ ਟਹਿਲ ਕਰਨ ਵਿੱਚ ਦੀ ਬਿਰਤੀ ਨੂੰ ਲਾਉਂਦਾ ਹੈ।
ਨਾਨਕ ਨਾਮ ਹਰ ਪਾਈਐ ਭਾਈ।
ਧੰਨ ਗੁਰੂ ਅਮਰਦਾਸ ਸਾਹਿਬ ਜੀ ਨੂੰ ਬਹੱਤਰ ਸਾਲ ਦੀ ਅਵਸਥਾ 'ਚ ਆ ਕੇ ਅਸੀਂ ਸੇਵਾ ਚੱਕੀ ਸੀ। ਬਾਰਾਂ ਸਾਲ ਜਲ ਭਰਿਓ ਸਤਿਗੁਰ ਕੇ ਦੁਆਰੇ, ਤਬ ਪਾਇਓ ਇਹ ਮੋਖ ਉਦਾਰੇ। ਸੋ ਗੁਰਾਂ ਦੀ ਸੇਵਾ ਜਿਹੜਾ ਚਿੱਤ ਲਾਉਂਦਾ ਹੈ ਉਹਨੂੰ ਪਤਾ ਹੈ ਇਹ ਦਾਤ ਪ੍ਰਾਪਤ ਹੁੰਦੀ ਹੈ।
ਨਾਨਕ ਨਾਮ ਹਰ ਪਾਈਐ ਭਾਈ।
ਇਹ ਭਾਈ ਅਕਾਲ ਪੁਰਖ ਦਾ ਨਾਮ ਹਰੀ ਦਾ ਭਾਈ ਦਾ ਹੈ।
ਗੁਰ ਸਬਦੀ ਮੇਲਾਏ।
ਜਿਹੜੇ ਗੁਰੂ ਸਾਹਿਬ ਦੇ ਸ਼ਬਦ ਵਾਲੇ ਗੁਰਸਿੱਖ ਕਮਾਈ ਕਰਨ ਵਾਲੇ ਹੈ, ਉਹਨਾਂ ਨਾਲ ਚਿੱਤ ਨੂੰ ਆਪਣੇ ਨੂੰ ਮਿਲਾਉਂਦੇ ਹੈ। ਜਿਹੜੇ ਗੁਰ ਸ਼ਬਦੀਆਂ ਦੇ ਨਾਲ ਮਿਲਾਉਣੇ ਕਰਕੇ ਨਾਮ ਪਾਈ ਦਾ ਹੈ। ਗੁਰੂ ਸਾਹਿਬ ਸ਼ਬਦ ਦੇ ਨਾਲ ਮੇਲ ਦੇ ਚਿੱਤ ਦੀ ਬਿਰਤੀ ਨੂੰ ਫਿਰ ਮਿਲਾ ਲੈਂਦੇ ਹਨ।